ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਲਵਾਣਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਪਹਿਲਾ ਸੂਆ ਗੱਬਣ ਝੋਟੀ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਨਾਮ ਆਪਣਾ ਬਲਕਾਰ ਸਿੰਘ ਹੈ ਜੀ।
ਬਲਕਾਰ ਸਿੰਘ।
ਹਾਂਜੀ।
ਠੀਕ ਆ ਬਾਈ ਬਲਕਾਰ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਤਰਤਾਲੀ ਛੱਤੀ ਇੱਕ ਸੌ ਸੱਠ ਜੀ।
ਹਾਂਜੀ, ਠੀਕ ਆ। ਝੋਟੀ ਘਰ ਦੀ ਹੈ ਬਾਈ?
ਹਾਂਜੀ, ਝੋਟੀ ਘਰ ਦੀ ਹੈ ਜੀ।
ਕਿੰਨਵਾਂ ਪਹਿਲਾ ਸੂਆ ਸੂਣਾ ਬਾਈ?
ਪਹਿਲਾ ਸੂਆ ਜੀ।
ਠੀਕ ਆ। ਕਿੰਨੇ ਦਿਨ ਪਏ ਆ ਬਾਈ ਸੂਣ ਚ?
ਇਹ ਛੇ ਤੋਂ ਅੱਠ ਦਿਨ ਲੈ ਜੂਗੀ ਜੀ।
ਠੀਕ ਆ, ਛੇ ਤੋਂ ਅੱਠ ਦਿਨ ਲੈ ਜੂਗੀ।
ਹਾਂਜੀ।
ਠੀਕ ਆ ਬਈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਆਪਣੇ ਕੋਲੇ ਸੀਗੀ?
ਇਹਦੀ ਮਾਂ ਦਾ ਦੁੱਧ ਜੀ ਸਤਾਰਾਂ ਤੋਂ ਅਠਾਰਾਂ ਦੇ ਵਿੱਚ ਰਿਹਾ ਜੀ ਲੀਟਰ।
ਸਤਾਰਾਂ ਅਠਾਰਾਂ ਦੇ ਵਿੱਚ ਵਿੱਚ ਰਿਹਾ।
ਹਾਂਜੀ।
ਠੀਕ ਆ। ਇਹਦਾ ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ?
ਇਹਦਾ ਜੀ ਬਾਕੀ ਤਾਂ ਇਹ ਆ ਵੀ ਸਾਂਭ ਸੰਭਾਲ ਦੇ ਸਿਰ ਤੇ ਆ, ਬਾਕੀ ਗਿਆਰਾਂ ਜਾਂ ਬਾਰਾਂ ਲੀਟਰ ਤੋਂ ਪਲੱਸ ਜਾਊਗੀ ਜਾਊਗੀ।
ਹਾਂਜੀ, ਠੀਕ ਆ, ਗਿਆਰਾਂ ਬਾਰਾਂ ਲੀਟਰ ਦੇ ਲਗਭਗ ਪਾ ਦੂਗੀ।
ਹਾਂਜੀ।
ਠੀਕ ਆ। ਕੋਈ ਸੀਮਨ ਵਾਲੇ ਫੱਕ ਤੋਂ ਪਤਾ ਹੈ ਬਈ ਕਿਹੜਾ ਲੱਗਿਆ ਜਾਂ ਆਪ ਕਿਹੜੇ ਦੀ ਹੈ?
ਉਹ ਆਪਾਂ ਫੋਨ ਤੇ ਡਿਟੇਲ ਜਾਣਕਾਰੀ ਦੇ ਦਾਂਗੇ ਜੀ ਸਾਰੀ।
ਠੀਕ ਆ। ਵੈਸੇ ਹੈਗਾ ਰਿਕਾਰਡ?
ਹਾਂਜੀ ਹਾਂਜੀ, ਰਿਕਾਰਡ ਦੇ ਦਾਂਗੇ ਜੀ।
ਠੀਕ ਆ। ਲਓ ਬਈ, ਬਾਈਆਂ ਦਾ ਰਿਕਾਰਡ ਹੈਗਾ। ਝੋਟੀ ਸੋਹਣੀ ਆ ਦੋਸਤੋ, ਕੱਦ ਕਾਠ ਸੋਹਣਾ। ਸਿੰਗ ਕੁਆਲਿਟੀ ਦੀ ਗੱਲ ਕਰੀਏ ਦੋਸਤੋ, ਬਿਲਕੁਲ ਕੁੰਡਾ ਸਿੰਗ ਆ, ਚੈੱਕ ਕਰ ਸਕਦੇ ਆ। ਦੋਵੇਂ ਸਿੰਗਾਂ ਦੀ ਸ਼ੇਪ ਇੱਕੋ ਜਿਹੀ ਆ, ਚੈੱਕ ਕਰ ਸਕਦੇ ਆ। ਬਾਕੀ ਸੋਹਣੇ ਕੱਦ ਕਾਠ ਵਾਲੀ ਆ, ਕੋਈ ਦੋਸਤੋ ਛੋਟੀ ਨਹੀਂ ਝੋਟੀ, ਪਹਿਲੇ ਸੂਏ ਸੋਹਣਾ ਕੱਦ ਕਾਠ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਦੋਨੇ ਪਾਸਿਆਂ ਤੋਂ ਕਰਵਾ ਦਿੰਨੇ ਆ, ਚੈੱਕ ਕਰ ਸਕਦੇ ਆ। ਪਿੱਠ ਪੁੜੇ ਦੀ ਨਿਗਾਹ ਮਾਰ ਸਕਦੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਚੈੱਕ ਕਰਿਓ ਮਾੜਾ ਜਿਹਾ, ਦੇਖ ਸਕਦੇ ਆ। ਬਾਕੀ ਛੇ ਸੱਤ ਦਿਨ ਲੈ ਕੇ ਜਾਂਦੀ ਤਾਂ ਹਵਾਨਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਜਾਣਾ। ਇੱਕ ਵਾਰੀ ਤੁਹਾਨੂੰ ਨਿਗਾਹ ਮਰਾਉਣੇ ਆ ਦੋਨੇ ਪਾਸੇ ਤੋਂ ਹਵਾਨੇ ਦੀ, ਚੈੱਕ ਕਰ ਸਕਦੇ ਆ। ਗੈਪ ਸਾਈਜ਼ ਚੈੱਕ ਕਰ ਸਕਦੇ ਆ। ਬਾਕੀ ਦੋਸਤੋ ਹਵਾਨਾ ਸੋਹਣਾ ਤਿਆਰ ਕੀਤਾ ਤੇ ਬਾਕੀ ਜਿੱਦੇ ਨਾਲ ਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ ਇਹਨੇ ਸੋਹਣਾ ਤਿਆਰ ਕਰ ਜਾਣਾ, ਚੈੱਕ ਕਰ ਸਕਦੇ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਨਾ ਗੇੜਾ ਕਢਵਾ ਦਈਏ ਇਹਦਾ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੇ ਜਾਨਵਰ ਆ, ਘਰ ਦੀ ਝੋਟੀ ਆ। ਸੋਹਣਾ ਕੱਦ ਕਾਠ ਆ, ਵੇਲ ਬੂਲ ਚੰਗੀ ਆ, ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਚੈੱਕ ਕਰ ਸਕਦੇ ਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਅਨੁਮਾਨ ਆ ਜੇ ਦੇ ਨਾਲ ਜਾਂਦੀ ਆ ਤਾਂ ਹਵਾਨਾ ਕਰਮ ਵਾਲੀ ਨੇ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਜਾਣਾ। ਲੈ ਚੱਲ ਬਈ। ਬਾਕੀ ਕਰਮਾਂ ਵਾਲੀ ਸੀਲ ਸਾਊ ਆ, ਚੈੱਕ ਕਰ ਸਕਦੇ ਆ। ਕੋਈ ਦੋਸਤੋ ਭੱਜਾ ਨੱਸੀ ਨਹੀਂ ਕਰਦੀ, ਬੜੀ ਮਰਿਆਦਾ ਵਾਲੀ ਝੋਟੀ ਹੈ ਦੋਸਤੋ।
ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ ਫਿਰ?
ਇੱਕ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਹੈ, ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ।
ਠੀਕ ਹੈ, ਕੋਈ ਥੋੜਾ ਬਹੁਤਾ ਮੌਕੇ ਤੇ ਮਾਨਤਾਨ?
ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ ਜੀ।
ਠੀਕ ਆ, ਲਓ ਵੀ ਮਾਨਤਾਨ ਹੋ ਜਾਊਗਾ। ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਰੇਟ ਆ।
ਹਾਂਜੀ।
ਜਿਹੜੇ ਵੀਰ ਦੇ ਦੋਸਤੋ ਪਸੰਦ ਹੋਏ ਤਾਂ
ਝੋਟੀ ਹੋਈ ਸੀ।
ਠੀਕ ਹੈ। ਲਓ ਵੀ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਬਾਈ ਨੇ ਰੇਟ ਤੈਅ ਕੀਤਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਪਿੰਡ ਬਾਈ ਦਾ ਹੈਗਾ ਲਵਾਣੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।